ਬਾਈ ਦਾ।
ਇੱਕੀ ਬਾਈ ਮਾਰਚ ਦਾ ਆ ਲੈ ਓਏ, ਆ ਲੈ ਜਾਂਗੇ ਵੇਰਕਾ ਯਾਰ ਨਾ।
ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ ਕਿਹੜਾ ਉਹ?
ਵੇਰਕਾ ਦੁੱਧੀ ਵਾਲਾ ਆਟੋ ਜਾਂ ਤੇਰੇ ਵਿਆਹ ਚ।
ਅੱਛਾ।
ਹੋਰ ਭਾਵੇਂ ਉਹ ਸਾਰੇ ਧਰ ਕੇ ਵਿੱਚ ਉੱਪਰ ਤਰਪਾਲ ਪਾ ਲਾਂਗੇ, ਸਾਰੇ ਬਿਠਾ ਲਾਂਗੇ ਥੱਲੇ ਗੱਤਾ।
ਇਹਨੂੰ ਇਹਨੂੰ ਕੁੜੀ ਦੇ ਕਿਹਨੇ ਦਿੱਤੀ, ਇਹ ਤਾਂ ਪੁੱਛ ਲੋ। ਕਿਸ ਕਿਹੜੇ ਕਿ ਓਏ ਹੈਲੋ ਹੈਲੋ, ਕਿਹੜੇ ਮੰਦਰ ਸੁੱਖ ਸੁੱਕੀ ਸੀ ਪਹਿਲਾਂ ਇਹ ਤਾਂ ਦੱਸ ਦੇ, ਅਸੀਂ ਵੀ ਜਾਣਾ।
ਅਰੇ ਭੈਣ ਜਿਹੜੇ ਵਿਹਲੇ ਨੂੰ ਮਲੰਗ ਨੂੰ ਕੁੜੀ ਦੇਈ ਜਾਂਦੇ, ਉਹ ਵੀ ਚੰਗੇ ਘਰ ਦੀ ਆ। ਕਿਹੜੀ ਕਿਹੜੇ ਬਾਬੇ ਤੋਂ ਦੇ ਕੇ ਆਏ ਸੀ?
ਕਿਹੜੀ ਇੰਨੀ ਹੋਈ ਆ?
ਕਿੱਥੇ ਸੁੱਖ ਸੁੱਖਣਾ ਸੁੱਕੀ ਸੀ ਤਾਂ ਜਿਹੜਾ ਤੇਰਾ ਵੀ ਹੋ ਰਿਹਾ।
ਇਹਨੂੰ ਭੈਣ ਚੋ ਵਿਹਲੇ ਨੂੰ ਮਲੰਗ ਨੂੰ ਕੁੜੀ ਦੇਤੀ, ਉਹ ਵੀ ਸਰਪੰਚ ਦੇ ਘਰ ਕੁੜੀ ਆ। ਇੱਧਰ ਭੈਣ ਚੋ ਕੰਮਾਂ ਕਾਰ ਵਾਲੇ ਨੂੰ ਕੋਈ ਦੇਖਣ ਵੀ ਨਹੀਂ ਆਉਂਦਾ। ਆ ਜੂਗੀ ਆ ਇਹ
ਵੈਸੇ ਹੋਇਆ ਤਾਂ ਖਾਨ ਨਾਲ ਵੀ ਧੱਕਾ ਹੀ ਸੀ, ਮਿਲਦੀ ਇਹਨੂੰ ਵੀ ਨਹੀਂ ਸੀ।
ਮੇਰੇ ਕਿਹੜੀ ਕੰਡੀਸ਼ਨ ਹੈ ਹੁਣ?
ਉਹ ਆ ਡਾਇਲੋਗ ਮਾਰੀ, ਕਹਿੰਦਾ
ਨਾ ਹਰ ਵਾਰੀ ਨਹੀਂ ਹੁੰਦਾ
ਕਹਿੰਦਾ ਇਹ ਗਿਆ ਕੰਮ ਕਰਾਉਣ, ਬਸ ਇਹਨੇ ਅੱਖ ਮਟੱਕਾ ਕੀਤਾ, ਅਗਲੇ ਨੇ ਨਾਲ ਹੀ ਤੋਰਤੀ। ਕਹਿੰਦੇ ਲੈ ਜਾ, ਅਸੀਂ ਤਾਂ ਆਪ ਤਿਆਰ ਸੀਗੇ ਵੀ ਦੇ ਦਈਏ ਕਿਸੇ ਨੂੰ। ਇਹ ਧੱਕਾ ਧੱਕਾ ਹੋ ਗਿਆ ਵਿਚਾਰੇ ਨਾਲ।
ਹੋਇਆ ਤਾਂ ਇਸੀ ਨਾ ਮੰਨਣਾ
ਉਹਦਾ ਭੈਣ ਦੇ ਲੱਗਦਾ ਧੱਕੇ ਨਾਲ ਫੜਾਈ ਜਾਂਦਾ।
ਆਈ ਹੋਇਆ ਸੀ ਨਹੀਂ, ਅਗਲਾ ਸਫਾਈ ਦਾ ਦੰਦਾ ਹੈ, ਮੁੜ ਕੇ ਬੋਲਿਆ ਕੁਛ।
ਹਾਂ,
ਬਈ ਯਾਰ ਬੋਲਾਂਗੇ ਕੀ ਯਾਰ, ਤੁਸੀਂ ਜੇ ਬੋਲੂਗਾ ਭੈਣ ਚੋ ਚੱਕ ਕੇ ਕੋਈ ਹੋਰ ਬਣਾ ਲਓਗੇ ਤੁਸੀਂ, ਚੱਕ ਕੇ ਗੱਲ ਕੋਈ ਹੋਰ ਬਣਾ ਲਓਗੇ।
ਚੂੰ ਵੀ ਨਹੀਂ ਕਰੀ ਇਹਨੇ ਤਾਂ। ਵੀਰੇ
ਮੈਂ ਬੋਲੂੰਗਾ ਕੀ?
ਕੁਛ ਤਾਂ ਬੋਲ।
ਕੋਈ ਤਾਂ ਹੋਇਆ ਤਾਂ ਤੇਰੇ ਮਾੜਾ ਹੀ ਸੀ।
ਹਾਂ, ਇਹ ਇੱਕ ਤਾਂ ਇਹ ਹੁੰਦਾ ਨਾ ਵੀ ਬੰਦੇ ਨੇ ਖਾਦੀ ਪੀਤੀ ਜੋ ਕੀਤਾ ਹੁੰਦਾ, ਤੂੰ ਤਾਂ ਉਹੀ ਕਹਿ ਗਿਆ, ਉਹੀ ਉਹ ਸੱਚ ਕਹਿ
ਮੈਂ ਇਧਰ ਵੀਡੀਓ
ਇਹ ਵਿਆਹ ਦੀਆਂ ਗੱਲਾਂ ਚੱਲੀ ਜਾਂਦੀਆਂ ਸੀ ਪਰਸੋਂ।
ਗਿਆ।
ਕੋਈ ਨਹੀਂ, ਦੁਕਾਨ ਤੇ ਜਾਇਆ, ਮੈਂ ਦੁਕਾਨ ਤੇ ਆ ਕੇ ਫੋਨ ਕਰ
ਤੂੰ ਕਿੱਥੇ ਨੂੰ ਹੈ ਗਾਣ ਹੋਈ ਏਦਾਂ ਹੀ ਸੀ ਨਾ, ਏਦਾਂ ਹੀ ਹੋਈ ਸੀ।
ਇਹ ਭੈਣ ਦੇ ਧੱਕੇ ਨਾਲ ਹੀ ਫੜਾਈ ਜਾਂਦੇ ਨੇ ਓਏ।
ਧੱਕੇ ਨਾਲ ਕਿਉਂ? ਤੂੰ ਤਾਂ ਚਾਰ ਬੰਦਿਆਂ 'ਚ ਮੰਨਿਆ।
ਗੱਲ ਮੰਨਿਆ, ਚਾਰ ਬੰਦਿਆਂ ਨੇ ਸੁਣ ਸੁਣਾ ਮੰਨਿਆ।
ਮੰਨਿਆ ਨਹੀਂ ਜਦੋਂ ਦੱਸ। ਹਾਂ,
ਹੋਰ
ਹੁਣ ਚਾਰ ਬੈਠੇ, ਹੁਣ ਮੈਂ ਜੇ ਬੋਲਦਾ ਨਹੀਂ ਤਾਂ ਮੰਨ ਗਿਆ ਮੈਂ।
ਹੋਰ
ਤੂੰ ਬੋਲ ਕੇ ਕਰੇਗਾ ਕੀ?
ਮੈਂ ਬੋਲੂਗਾ, ਤੁਸੀਂ ਗੱਲ ਕੋਈ ਹੋਰ ਬਣਾ ਲਓਗੇ ਗੱਲ।
ਨਹੀਂ ਨਹੀਂ, ਤੂੰ ਐ ਗੱਲ, ਇਹ ਤਾਂ ਗੱਲ ਹੈਗੀ ਆ, ਉਹ ਖਾਣ
ਜੇ ਬੋਲਿਆ ਨਹੀਂ ਫਿਰ ਤਾਂ ਸਹਿਮਤ ਆ ਤੂੰ ਇਸ ਚੀਜ਼ ਨਾਲ।
ਤਾਂ ਹੀ ਤਾਂ ਚੁੱਪ ਦਾ ਹੀ ਭਲਾ।
ਇਹ ਗੱਲ ਤਾਂ ਹੈਗੀ ਆ ਵੀ ਤੂੰ ਕਿਹਾ ਤਾਂ ਹੈਗਾ ਤੀ, ਕਿਹਾ ਤਾਂ ਤੂੰ ਹੈਗਾ ਤੀ,
ਜੇ ਬੋਲਿਆ ਨਹੀਂ ਤੂੰ ਸਹਿਮਤ ਆ ਇਸ ਚੀਜ਼ ਨਾਲ।
ਓ ਨਹੀਂ ਗਿਆ ਓਏ।
ਤੇ ਮੈਨੂੰ ਸੁਣਾਈ ਇਹਨੇ ਕਹਾਣੀ ਯਾਰ।
ਕਿਹਾ ਤੀ, ਮੰਨ ਜਾ, ਕਿਹਾ ਤੀ।
ਲੈ ਆ ਹੋਈ ਕਰੀ ਜਾਂਦਾ।
ਇਹ ਮੈਨੂੰ ਦੇਖਿਆ, ਕਹਿੰਦਾ ਮੈਂ ਚੇਲਾ ਛੱਡ ਛੁੱਡ ਪਾਈ ਜਾਂਦਾ ਸੀਗਾ।
ਤੂੰ ਜਾ ਫਿਰ।
ਕਹਿੰਦਾ ਮੇਰੀ ਕਿ ਉੱਥੇ ਕੁੜੀ ਸੀ, ਕਹਿੰਦਾ ਮੇਰੀ ਉਹਨਾਂ ਦੀ ਕੁੜੀ ਨਾਲ ਅੱਖ ਮਟੱਕਾ ਹੋ ਗਿਆ, ਕਹਿੰਦਾ ਉਹਨਾਂ ਨੂੰ ਪਤਾ ਲੱਗ ਗਿਆ, ਮੇਰੇ ਨਾਲ ਹੀ ਤੋਰਤੀ।
ਤੇ ਕਿਆ ਕਰਾਂ
ਅੱਛਾ, ਤੇ ਤੈਨੂੰ ਐਂ ਦੱਸੀ ਸੀ, ਮੈਨੂੰ ਐਂ ਦੱਸੀ ਸੀ, ਕਹਿੰਦਾ ਕਹਿੰਦਾ ਮੈਨੂੰ ਕੋਈ ਲੈਂਦਾ ਨਹੀਂ ਸੀ, ਇਹਨੂੰ ਕੋਈ ਦਿੰਦਾ ਨਹੀਂ ਸੀ।
ਭੈਣ ਦੇ ਕੀ ਆ ਇੰਨੀ ਮੁਸ਼ਕਿਲ ਨਾਲ ਡੇਕ ਰੱਖੀ ਤੀ।
ਹਾਂ, ਉਹ ਐ ਨਹੀਂ ਸੀ, ਉਹ ਐ ਸੀ,
ਲੈ ਭੈਣ ਦੇ ਰਹਿ ਲਵਾ ਬ੍ਰੇਕ।
ਹਾਂ
ਉਹ ਐ ਸੀਗਾ, ਮੇਰੇ ਦੋਸਤ ਦਾ ਹੋਇਆ ਵਿਆਹ, ਚੀਮੇ ਸੀ ਮੁੰਡਾ, ਉਹਨੂੰ ਫਲਵੈਰੀ ਸੀ, ਉਹ ਸਾਰਾ ਚਿੱਟਾ ਸੀਗਾ, ਜਿਵੇਂ ਉਹਨੇ ਫਲਵੈਰੀ ਹੋ ਕੇ ਬੰਦਾ ਚਿੱਟਾ ਚਿੱਟਾ ਜਿਹਾ ਹੋ ਜਾਂਦਾ
ਹਾਂ ਹਾਂ।
ਆਹੋ ਆਹੋ।
ਮਾਸ, ਉਹ ਸੀਗਾ। ਉਹਦਾ ਹੋਇਆ ਭਈ ਵਿਆਹ। ਉਹ ਕੁੜੀ ਐ, ਉਹਦਾ ਮਤਲਬ ਕਿ ਚਲੋ ਕੁੜੀ ਦਾ ਮੂੰਹ ਇਹੋ ਜਿਹਾ ਭਾਈ ਵੀ ਕੁੜੀ ਸੋਹਣੀ ਨਹੀਂ ਸੀਗੀ, ਕੁੜੀ ਸੋਹਣੀ ਨਹੀਂ ਸੀ। ਤੇ ਉਹਨੇ ਫੋਟੋ ਪਾ ਕੇ WhatsApp ਤੇ ਸਟੇਟਸ ਲਾਇਆ ਹੋਇਆ ਮਾਈ ਲਾਈਫ ਲਾਈਨ।
My life line.
ਹਾਂ।
ਮੈਂ ਮੇਰੇ ਕੋਲੇ ਕੋਈ ਬੰਦਾ ਬੈਠਾ, ਮੈਨੂੰ ਦਿਖਾਈ, ਮੈਂ ਅੰਕਲ ਦੇਖ ਲੈ ਜਾਂਦੇ ਵਿਆਹ ਹੋ ਗਏ, ਜਦ ਕਿ ਮੈਂ ਤੋਂ ਚਾਰ ਪੰਜ ਸਾਲ ਜੂਨੀਅਰ ਸੀ ਕੰਮ 'ਚ, ਠੀਕ ਹੈ। ਉਹ ਕਹਿੰਦਾ ਤੂੰ ਤਾਂ ਕਮਲਾ। ਮੈਂ ਕਿਵੇਂ ਜੀ? ਕਹਿੰਦਾ ਇਹ ਤਾਂ ਉਹ ਆ, ਕਹਿੰਦਾ ਇਹਨੂੰ ਕੋਈ ਲਿਜਾਂਦਾ ਨਹੀਂ ਤੇ ਇਹਨੂੰ ਕੋਈ ਦਿੰਦਾ ਨਹੀਂ ਸੀ, ਕਹਿੰਦਾ ਇਹ ਤਾਂ ਮੇਲ ਹੋ ਗਿਆ ਬਸ। ਐ ਕਹਾਣੀ ਸੀ।
ਇਹਨੂੰ ਧੱਕੇ ਨਾਲ ਹੀ ਦੇਤੀ, ਇਹਨੂੰ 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 ਧੱਕੇ ਨਾਲ ਹੀ ਦੇਤੀ ਜੀ।
ਤੇਰੇ ਨਾਲ ਆ। ਮੈਂ ਤੈਨੂੰ ਕੋਈ।